ਦੇਖੋ, ਪਹਿਲਾ ਭੂੰਡ ਆਸ਼ਕ ਜੋ ਕੈਮਰੇ ਦੇ ਵਿੱਚ ਕੈਦ ਹੋਇਆ, ਨਾਕੇ ਨੂੰ ਵੇਖ ਕੇ ਭੱਜਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਦੂਸਰੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਦੂਸਰੀ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਮੋਟਰਸਾਈਕਲ ਤੇ ਤਿੰਨ ਸਵਾਰ ਵਿਅਕਤੀ ਨਾਕੇ ਨੂੰ ਦੇਖ ਕੇ ਪਿੱਛੇ ਹੀ ਰੁਕ ਜਾਂਦੇ ਨੇ। ਜਿੱਦਾਂ ਹੀ ਪਤਾ ਚੱਲਦਾ ਹੈ ਕਿ ਅੱਗੇ ਨਾਕੇਬੰਦੀ ਹੈ, ਅੱਜ ਫੇਰ ਸਮਾਜ ਸੇਵੀ ਸੰਸਥਾਵਾਂ ਸਕੂਲ ਦੇ ਬਾਹਰ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹਨਾਂ ਦੇ ਵੱਲੋਂ ਦੇਖੋ ਕਿਸ ਤਰ੍ਹਾਂ ਮੋਟਰਸਾਈਕਲ ਨੂੰ ਵਾਪਸ ਮੋੜ ਕੇ ਉੱਥੋਂ ਲੈ ਕੇ ਜਾਇਆ ਜਾਂਦਾ ਹੈ। ਦੱਸ ਦਈਏ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਕੁੜੀਆਂ ਦੇ ਸਕੂਲ ਦੇ ਬਾਹਰ ਨਾਕੇਬੰਦੀ ਕੀਤੀ ਜਾ ਰਹੀ ਹੈ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਪ੍ਰਸ਼ਾਸਨ ਦੀ ਮਦਦ ਦੇ ਨਾਲ। ਅੱਜ ਤੀਸਰਾ ਦਿਨ ਹੈ। ਦੱਸ ਦਈਏ ਕਿ ਨਜਾਇਜ਼ ਤੌਰ ਤੇ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਨ ਦੇ ਲਈ ਇਹਨਾਂ ਸ਼ਰਾਰਤੀ ਅਨਸਰਾਂ ਦੇ ਵੱਲੋਂ ਛੁੱਟੀ ਦੇ ਟਾਈਮ ਲੜਕੀਆਂ ਦੇ ਸਕੂਲ ਦੇ ਬਾਹਰ ਖੜੇ ਹੋਏ ਨਜ਼ਰ ਆਉਂਦੇ ਸਨ ਤੇ ਅੱਜ ਇਹ ਹਾਲਾਤ ਕਾਫੀ ਕੰਟਰੋਲ ਦੇ ਵਿੱਚ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਉੱਥੇ ਹੀ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਮਾਪਿਆਂ ਨੂੰ ਵੀ ਇਹ ਅਪੀਲ ਕੀਤੀ ਗਈ ਹੈ ਕਿ ਮਾਪੇ ਵੀ ਆਪਣੀ ਬੱਚੀਆਂ ਦੇ ਵੱਲ ਧਿਆਨ ਜ਼ਰੂਰ ਦੇਣ ਕਿ ਜੋ ਮਾਪੇ ਆਪਣੀ ਬੱਚੀਆਂ ਨੂੰ ਸਕੂਲ ਤੋਂ ਪਿਕ ਕਰਨ ਆਉਂਦੇ ਹਨ, ਉਹ ਛੁੱਟੀ ਤੋਂ 10 ਮਿੰਟ ਪਹਿਲਾਂ ਪਹੁੰਚ ਜਾਣ ਤਾਂ ਜੋ ਬੱਚਿਆਂ ਨੂੰ ਆਪਣੇ ਮਾਪਿਆਂ ਦੀ ਉਡੀਕ ਨਾ ਕਰਨੀ ਪਵੇ, ਕਿਉਂਕਿ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਲੜਕੀਆਂ ਦੇ ਸਕੂਲ ਦੇ ਬਾਹਰ ਛੁੱਟੀ ਦੇ ਟਾਈਮ ਕਾਫੀ ਲੜਕੇ ਹੈ ਜਿਹੜੇ ਉੱਥੇ ਇਕੱਠੇ ਹੁੰਦੇ ਆ ਤੇ ਲੜਕੀਆਂ ਦੇ ਨਾਲ ਛੇੜਛਾੜ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਸੀ, ਸ਼ਿਕਾਇਤਾਂ ਸਾਹਮਣੇ ਆ ਰਹੀਆਂ ਸੀ, ਜਿਸ ਤੋਂ ਬਾਅਦ ਸਮਾਜ ਸੇਵੀ ਸੰਸਥਾਵਾਂ ਅਤੇ ਜਲਾਲਾਬਾਦ ਦੇ ਮੁੱਖ ਨੁਮਾਇੰਦਿਆਂ ਨੇ ਇਸ ਤੇ ਫੈਸਲਾ ਲਿਆ ਕਿ ਸਕੂਲ ਦੇ ਬਾਹਰ ਜਾ ਕੇ ਨਾਕਾਬੰਦੀ ਕਰ ਇਹਨਾਂ ਤੇ ਕੰਟਰੋਲ ਪਾਇਆ ਜਾਏਗਾ। ਸਰ, ਲਗਾਤਾਰ ਸੰਸਥਾਵਾਂ ਦੇ ਵੱਲੋਂ ਇੱਥੇ ਕੁੜੀਆਂ ਦੇ ਸਕੂਲ ਦੇ ਮੂਹਰੇ ਪਹਿਰਾ ਦਿੱਤਾ ਜਾ ਰਿਹਾ ਹੈ।
ਜੀ।
ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਲੱਗਦਾ ਹੈ ਕਿ ਅੱਜ ਜਿਹੜਾ ਮਾਹੌਲ ਉਹ ਠੀਕ ਹੈ ਪਹਿਲਾਂ ਦੇ ਨਾਲੋਂ?
ਬਿਲਕੁਲ, ਮੈਂ ਇੱਕ ਦਿਨ ਅੱਗੇ ਵੀ ਆਇਆ ਸੀਗਾ, ਜਥੇਦਾਰ ਜੀ ਦਾ ਮੈਨੂੰ ਪਤਾ ਲੱਗਿਆ ਵੀ ਇੱਥੇ ਆ ਜਿਹੜਾ ਪ੍ਰੋਗਰਾਮ ਲਿਖਿਆ ਜਾ ਰਿਹਾ ਹੈ। ਤੁਹਾਡੀ ਵੀਡੀਓ ਸਾਰਿਆਂ ਦੀ, ਜਿਹੜੇ ਤੁਸੀਂ ਪੱਤਰਕਾਰ ਸੇਵਾਵਾਂ ਭਰਾ ਦੇ ਰਹੇ ਜੇ, ਸਮਾਜ ਸੇਵਾ ਦਾ ਕੰਮ ਤੁਸੀਂ ਵੀ ਕਰ ਰਹੇ ਜੇ, ਤੁਹਾਡੀ ਵੀਡੀਓ ਨੂੰ ਵੇਖ ਕੇ ਅੱਧੇ ਦੇ ਭੂੰਡ ਆਸ਼ਕਾਂ ਨੂੰ ਇਹ ਗੱਲ ਦੀ ਸਮਝ ਲੱਗ ਗਈ ਵੀ ਉੱਥੇ ਨਾਕਾ ਲੱਗਦਾ ਹੈ। ਇਹ ਮੈਸੇਜ ਤਾਂ ਆਪਣਾ ਪਹੁੰਚ ਚੁੱਕਿਆ ਹੈ, ਪਰ ਫਿਰ ਵੀ ਕਈ ਜਿਹੜੇ ਸਿਰ ਫਿਰੇ ਨੇ, ਅੱਜ ਵੀ ਦੇਖਣ 'ਚ ਮਿਲਿਆ ਇੱਕ ਦੋ ਨੂੰ ਵਾਰਨ ਦੇ ਕੇ ਛੱਡਿਆ ਗਿਆ ਹੈ। ਪੁਲਿਸ ਆਪਣਾ ਵਧੀਆ ਕੰਮ ਕਰ ਰਹੀ ਹੈ, ਪਰ ਜਿਹੜਾ ਕੋਈ ਕਿੰਤੂ ਪਰੰਤੂ ਕਰਦਾ, ਮੌਕਾ ਆ ਕੇ ਵੇਖੇ। ਧੀਆਂ ਭੈਣਾਂ ਬੱਚੇ ਸਾਰਿਆਂ ਦੇ ਸਾਂਝੇ ਨੇ। ਇਹ ਬੜਾ ਵਧੀਆ ਉਪਰਾਲਾ ਕੀਤਾ ਜਾ ਰਿਹਾ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਠੱਲ ਪਵੇਗੀ ਇਸ ਗੱਲ ਨੂੰ।
ਮਾਪਿਆਂ ਨੂੰ ਵੀ ਚਾਹੀਦਾ ਹੈ ਕਿ ਛੁੱਟੀ ਤੋਂ ਜਿਹੜੇ ਬੱਚੇ ਮਾਪੇ ਆਪ ਲੈਣ ਆਉਂਦੇ ਨੇ, ਭੈਣ ਭਰਾ ਲੈਣ ਆਉਂਦੇ ਨੇ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਛੁੱਟੀ ਤੋਂ 10-15 ਮਿੰਟ ਪਹਿਲਾਂ ਇੱਥੇ ਪਹੁੰਚਿਆ ਜਾਵੇ ਲੈਣ ਵਾਸਤੇ, ਕਿਉਂਕਿ 20-20 ਮਿੰਟ ਹੋ ਗਏ ਬੱਚਿਆਂ ਨੂੰ ਵੇਟ ਕਰਦੇ।
ਬਿਲਕੁਲ, ਇਹ ਤੁਹਾਡੀ ਗੱਲ ਬਹੁਤ ਵਧੀਆ ਹੈ। ਆਪਾਂ ਨੂੰ ਆਪਦੀ ਜ਼ਿੰਮੇਵਾਰੀ ਆਪ ਸਮਝਣੀ ਚਾਹੀਦੀ ਏ। ਅੱਜ ਸਮਾਂ ਹਾਲਾਤ ਮਾੜੇ ਨੇ ਤੇ ਸਾਡੇ ਸੁਣਨ 'ਚ ਤੇ ਇਹ ਵੀ ਆਇਆ, ਹੁਣ ਲੋਕ ਮਹਿਸੂਸ ਨਾ ਕਰਨ ਵੀ ਬੱਚੇ ਘਰੋਂ ਆ ਜਾਂਦੇ ਨੇ, ਇੱਥੇ ਵੈਨਾਂ 'ਚ ਆ ਕੇ ਕਈ ਬੱਚੇ ਬੱਚੀਆਂ ਵਿੱਚੇ ਬੈਠੇ ਰਹਿੰਦੇ ਨੇ ਤੇ ਸ਼ਾਮ ਨੂੰ ਵਾਪਸ ਚਲੇ ਜਾਂਦੇ ਨੇ।
ਇਹ ਵੀ ਆਪਾਂ ਨੂੰ ਆਪ ਧਿਆਨ ਦੇਣਾ ਚਾਹੀਦਾ, ਮਾਂ ਪਿਓ ਨੂੰ ਧਿਆਨ ਦੇਣਾ ਚਾਹੀਦਾ ਵੀ ਸਾਡੇ ਬੱਚੇ ਸਕੂਲ ਗਏ ਨੇ, ਨਹੀਂ ਗਏ, ਪ੍ਰੋਪਰ ਟੀਚਰ ਨੂੰ ਪੁੱਛਣ, ਪ੍ਰਿੰਸੀਪਲ ਨੂੰ ਮਿਲਣ ਤੇ ਬੱਚਿਆਂ ਦਾ ਜਿਹੜਾ ਪਤਾ ਲੱਗ ਸਕੇ। ਜੇ ਕੋਈ ਇਦਾਂ ਦੀ ਸਾਨੂੰ ਪਤਾ ਲੱਗਿਆ ਜਾਂ ਕੋਈ ਫੜੇ ਗਏ ਤੇ ਫਿਰ ਚਾਹੇ ਉਹ ਕੁੜੀ ਹੋਵੇਗੀ, ਚਾਹੇ ਮੁੰਡਾ ਹੋਵੇਗਾ, ਉਹ ਸਾਰਿਆਂ ਦੇ ਸਾਹਮਣੇ ਲਿਆਂਦਾ ਜਾਏਗਾ।
ਪ੍ਰਧਾਨ ਜੀ, ਇੱਕ ਜੋ ਕਿ ਸਵੇਰ ਦਾ ਟਾਈਮ ਹੈ, ਇੱਥੇ ਪਬਲਿਕ ਵੱਲੋਂ ਵੀ ਕਿਹਾ ਜਾ ਰਿਹਾ ਹੈ, ਵੈਨਾਂ ਵਾਲਿਆਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਸਵੇਰ ਟਾਈਮ ਵੀ ਮਤਲਬ ਐਦਾਂ ਦਾ ਹੀ ਮਾਹੌਲ ਹੁੰਦਾ ਹੈ ਜਿੱਦਾਂ ਕਿ ਪਹਿਲੇ ਸ਼ਾਮ ਟਾਈਮ ਹੁੰਦਾ ਸੀ, ਉਸ ਤੇ ਵੀ ਨੱਥ ਪਾਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਤੁਸੀਂ ਇਹ ਗੱਲ ਧਿਆਨ 'ਚ ਲੈ ਆਂਦੀ ਏ ਤੇ ਆਪਾਂ ਇੱਕ ਦਿਨ ਦੋ ਦਿਨ ਟਾਈਮ ਕੱਢ ਕੇ ਤੇ ਦਿਨੇ ਵੀ ਆਪਾਂ ਇੱਥੇ ਰੱਖਾਂਗੇ ਤੇ ਆਪਾਂ ਪੁਲਿਸ ਮੁਲਾਜ਼ਮਾਂ ਨੂੰ ਵੀ, ਐਸਐਚਓ ਸਾਹਿਬ ਨੂੰ ਕਹਿ ਦਿਆਂਗੇ, ਡੀਐਸਪੀ ਸਾਹਿਬ ਨਵੇਂ ਆਏ ਨੇ, ਉਹਨਾਂ ਦੇ ਧਿਆਨ 'ਚ ਆਪਾਂ ਮੰਗ ਪੱਤਰ ਦੇ ਕੇ ਆਏ ਨੇ ਆਪਣੇ ਸੱਜਣ ਸਾਰੇ, ਤੇ ਉਹ ਆਪਾਂ ਇੱਥੇ ਦੋ ਤਿੰਨ ਲੇਡੀ ਮੁਲਾਜ਼ਮ ਤੇ ਦੂਸਰੇ ਟ੍ਰੈਫਿਕ ਵਾਲੇ ਮੁਲਾਜ਼ਮਾਂ ਦੀ ਡਿਊਟੀ ਲਵਾ ਦਿਆਂਗੇ ਸਵੇਰ ਟਾਈਮ ਵੀ।
ਜੀ, ਕਿੱਦਾਂ ਲੱਗਿਆ ਅੱਜ, ਕਿਸ ਤਰ੍ਹਾਂ ਦੀ ਮੂਵਮੈਂਟ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵਧੀਆ ਲੱਗ ਰਿਹਾ ਹੈ ਕਿ ਅੱਜ ਸ਼ਾਂਤ ਮਾਹੌਲ ਹੈ, ਅੱਜ ਬਹੁਤ ਜ਼ਿਆਦਾ ਕੰਟਰੋਲ ਹੈ। ਜਿਹੜੇ ਸ਼ਰਾਰਤੀ ਅਨਸਰ, ਭੂੰਡ ਆਸ਼ਕ ਅੱਜ ਬਹੁਤ ਜ਼ਿਆਦਾ ਕੰਟਰੋਲ 'ਚ ਨੇ ਔਰ ਆਸ ਕਰਦੇ ਹਾਂ ਕਿ ਵਾਹਿਗੁਰੂ ਐਵੇਂ ਕਿਰਪਾ ਬਣਾਈ ਰੱਖੇ ਸਭ ਦੇ ਉੱਤੇ ਜੀ। ਔਰ ਮਾਹੌਲ
ਬਾਕੀ ਫਿਰ ਵੀ ਜਿਹੜੇ ਹਜੇ ਇੱਕਾ ਦੁੱਕਾ ਆ ਰਹੇ ਸੀ ਮੋਟਰਸਾਈਕਲਾਂ ਤੇ, ਸ਼ੇਰੋ ਸ਼ਾਇਰੀ ਲਿਖੀ ਹੋਈ ਸੀ, ਤੁਸੀਂ ਦੇਖਿਆ, ਫੜਿਆ ਉੱਤੇ?
ਕੋਈ ਨਹੀਂ, ਸਮਾਂ ਲੱਗੇਗਾ ਥੋੜਾ, ਇੱਥੇ ਹੀ ਹਾਂ ਆਪਾਂ ਕਿ ਜਦ ਤੱਕ ਮਾਹੌਲ ਸੈੱਟ ਨਹੀਂ ਹੁੰਦਾ ਸਕੂਲ ਦਾ ਸਾਰੇ ਦਾ, ਇੱਥੇ ਹੀ ਆਪਾਂ ਇੱਥੇ ਪਹਿਰਾ ਦਿਆਂਗੇ ਜੀ।
ਜਿਸ ਤਰ੍ਹਾਂ ਬੱਚੀਆਂ 15-20 ਮਿੰਟ ਹੋ ਗਏ ਇੰਤਜ਼ਾਰ ਕਰ ਰਹੀਆਂ ਨੇ ਮਾਪਿਆਂ ਦਾ, ਉਹਨਾਂ ਮਾਪਿਆਂ ਨੂੰ ਵੀ ਚਾਹੀਦਾ ਕਿ ਟਾਈਮ ਸਿਰ ਤੇ ਆ ਕੇ ਬੱਚਿਆਂ ਨੂੰ ਲੈ ਕੇ ਜਾਇਆ ਜਾਵੇ।
ਹਾਂ, ਉਹਨਾਂ ਨੂੰ ਵੀ ਬੇਨਤੀ ਹੈ ਸਾਡੀ ਹੱਥ ਜੋੜ ਕੇ ਕਿ ਛੁੱਟੀ ਤੋਂ 10 ਮਿੰਟ ਪਹਿਲੇ ਆ ਕੇ ਰੁਕੋ ਇੱਥੇ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਜਾਂ ਕੋਈ ਇਹੋ ਜਿਹੀ ਘਟਨਾ ਨਾ ਹੋਵੇ। ਮਾਪਿਆਂ ਨੂੰ ਚਾਹੀਦਾ ਕਿ ਉਹ ਐਡਵਾਂਸ ਆ ਕੇ ਰੁਕਣ।
ਇਹ ਪ੍ਰਸ਼ਾਸਨ ਨੇ ਬਹੁਤ ਦੇਰੀ ਕਰਤੀ। ਇਹ ਬੜੇ ਚਿਰ ਦੀਆਂ ਸ਼ਿਕਾਇਤਾਂ ਹੋ ਰਹੀਆਂ, ਬੜੇ ਚਿਰ ਤੋਂ ਕਹਿ ਰਹੇ ਆ ਇਹਦੀ ਬੜੀ ਜ਼ਰੂਰਤ ਹੈ ਤੇ ਚੰਗੀ ਗੱਲ ਹੈ, ਦੇਰ ਆਏ ਦਰੁਸਤ ਆਏ, ਕੋਈ ਗੱਲ ਨਹੀਂ, ਪਰ ਇਹਨੂੰ ਲਗਾਤਾਰ ਜਾਰੀ ਰੱਖਿਓ, ਲਗਾਤਾਰ ਜਾਰੀ ਰੱਖੋ। ਪ੍ਰਿੰਸੀਪਲਾਂ ਨੂੰ ਵੀ ਕਹੋ ਵੀ ਜਿਹੜੇ ਬੱਚਿਆਂ ਨੂੰ ਲਿਜਾਣ ਵਾਲੇ ਆ, ਉਹਨਾਂ ਦੇ ਆਇਡੈਂਟੀ ਕਾਰਡ ਇਸ਼ੂ ਕਰਕੇ ਗਲ 'ਚ ਪਵਾਓ ਉਹਨਾਂ ਦੇ।
ਹਾਂ, ਤਾਂ ਬਿਲਕੁਲ ਬਹੁਤ ਵਧੀਆ ਗੱਲ ਕਹੀ ਹੈ ਸਾਬਕਾ ਅਧਿਆਪਕ ਨਿਰਮਲ ਸਿੰਘ ਬਰਾੜ, ਜਿਨ੍ਹਾਂ ਦੇ ਨਾਲ ਇਹ ਗੱਲਬਾਤ ਕੀਤੀ ਹੈ। ਹਾਂਜੀ ਸਰ, ਕਿੱਦਾਂ ਲੱਗ ਰਿਹਾ ਅੱਜ ਸਮਾਜ ਸੇਵੀ?
ਵਧੀਆ, ਬਹੁਤ ਵਧੀਆ, ਸਰਪਲਸ ਪਾਣੀ ਚਾਹੀਦਾ, ਬਿਲਕੁਲ ਐਵੇਂ ਚਾਹੀਦਾ।
ਤਾਂ ਬਿਲਕੁਲ ਆ ਜਿਹੜੇ ਰਾਹਗੀਰ ਨੇ ਉਹ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੇ ਹੈ ਕਿ ਬਹੁਤ ਵਧੀਆ ਚੀਜ਼ ਹੈ ਜੋ ਇਹ ਕੀਤਾ ਜਾ ਰਿਹਾ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ। ਅਧਿਆਪਕ ਨਿਰਮਲ ਸਿੰਘ ਬਰਾੜ ਦੇ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਆ ਕਿ ਸਕੂਲ ਦੇ ਪ੍ਰਿੰਸੀਪਲ ਨੂੰ ਚਾਹੀਦਾ ਹੈ ਕਿ ਜਿਹੜਾ ਇੱਕ ਆਇਡੈਂਟੀ ਕਾਰਡ ਮਾਪਿਆਂ ਦੇ ਲਈ ਜਾਰੀ ਕਰੇ, ਜਿਹੜੇ ਮਾਪੇ ਅੰਦਰੋਂ ਲੈਣ ਆਣ ਆਪਣੇ ਬੱਚਿਆਂ ਨੂੰ।
ਬਿਲਕੁਲ ਜੀ, ਸਰਦਾਰ ਨਿਰਮਲ ਸਿੰਘ ਬਹੁਤ ਸੂਝਵਾਨ ਔਰ ਟੀਚਰ ਨੇ, ਉਹਨਾਂ ਨੂੰ ਇਹ ਚੀਜ਼ ਬਾਰੇ ਨੌਲੇਜ ਆ। ਅੱਛੀ ਗੱਲ ਹੈ ਵੀ ਜਿਹੜੇ I card ਮਾਪਿਆਂ ਦੇ ਬੰਨ੍ਹਣ, ਅੰਦਰ ਸਾਰੇ ਬੱਚੇ ਜਿਹੜੇ ਕੋਈ ਮਾਂ ਪਿਓ ਲੈਣ ਆਉਂਦਾ, ਉਹ ਬੱਚੇ ਅੰਦਰ ਹੋਣ ਔਰ ਉਹਨਾਂ ਦੇ ਮਾਂ ਪਿਓ ਜਿਹੜਾ ਵੀ ਲੈਣ ਆਵੇ, ਬੱਚਿਆਂ ਦੇ ਮਾਪੇ, ਉਹਨਾਂ ਨੂੰ ਅੰਦਰ ਐਂਟਰੀ ਹੋਵੇ, ਅੰਦਰੋਂ ਬਹਾ ਕੇ ਬੱਚੇ ਨੂੰ ਲਿਆਉਣ। ਹੁਣ ਤੁਸੀਂ ਆਪ ਨਿਗਾਹ ਮਾਰ ਲਓ ਕਿੰਨੇ ਆ, ਫੁੱਲ ਟ੍ਰੈਫਿਕ ਹੋਇਆ ਪਿਆ, ਫੁੱਲ ਬੱਚੇ ਬਾਹਰ ਵੇਟ ਕਰਦੇ ਆ। ਸਭ ਤੋਂ ਵੱਡੀ ਗੱਲ ਇੱਥੇ ਆ, ਅਸੀਂ ਕਈ ਮਾਪਿਆਂ ਨਾਲ ਵੀ ਗੱਲ ਕੀਤੀ ਆ, 40-40 ਮਿੰਟ ਲੇਟ ਆ, 40-40 ਮਿੰਟ ਬੱਚੀਆਂ ਬਾਹਰ ਖੜਦੀਆਂ, 40-40 ਮਿੰਟ ਲੇਟ ਆ। ਉਹਨਾਂ ਨੂੰ ਵੀ ਚਾਹੀਦਾ ਉਹਦਾ ਟਾਈਮ ਨਾਲ ਆਣ ਕੇ ਮਾਪੇ ਆਪਦੇ ਬੱਚਿਆਂ ਨੂੰ ਲੈ ਜਾਣ, ਕਿਉਂਕਿ ਜੇ ਬੱਚੇ ਬਾਹਰ 40-40 ਮਿੰਟ ਵੇਟ ਕਰਨਗੇ ਤੇ ਉਹ ਫਿਰ ਟ੍ਰੈਫਿਕ ਵੀ ਸਾਹਮਣੇ ਔਰ ਰਸ਼ ਵੀ ਪੈ ਜਾਂਦਾ, ਤੇ ਮਾਪਿਆਂ ਨੂੰ ਵੀ ਚਾਹੀਦਾ ਵੀ ਆਪਦੇ ਬੱਚਿਆਂ ਸਿਰ ਨੂੰ ਟਾਈਮ ਸਿਰ ਲੈ ਕੇ ਜਾਣ।
2 ਦਿਨ, 4 ਦਿਨ ਪਹਿਲਾਂ ਜੋ ਮੂਵਮੈਂਟ ਇੱਥੇ ਦਿਖਾਈ ਦੇ ਰਹੀ ਸੀ, ਉਹ ਹੁਣ ਇਸ ਵਕਤ ਕੀ ਸਿਚੁਏਸ਼ਨ ਹੈ?
ਬਹੁਤ 70% ਜਿਹੜਾ ਰਿਜ਼ਲਟ ਆਇਆ ਵੀ ਜਿਹੜੇ ਮੰਡੀਰ ਪੁਣਾ ਆਉਂਦੇ ਸੀ, ਉਹ ਆਉਣੋਂ ਹਟ ਗਏ ਆ। ਹੁਣ ਦੋ ਚਾਰ ਜਿਹੜੇ ਬੰਦੇ ਸੀ, ਉਹ ਜਿਵੇਂ ਉੱਥੋਂ ਵੇਖ ਲੈਂਦੇ, ਉਹ ਪਿੱਛੋਂ ਭੱ ਜਾਂਦੇ ਆ ਜਾਂ ਇਧਰੋਂ ਮੋਟਰਸਾਈਕਲ ਪਿੱਛੇ ਲੈ ਕੇ ਚਲੇ ਜਾਂਦੇ ਆ। ਠੀਕ ਹੈ, ਉਹਨਾਂ ਦੇ ਮਨਾਂ ਦੇ ਵਿੱਚ ਡਰ ਚਾਹੀਦਾ। ਇਸ ਰੂਟ ਦੇ ਉੱਤੇ ਛੁੱਟੀ ਟਾਈਮ ਜਾਂ ਸਵੇਰੇ ਜਦੋਂ ਆਪਣਾ ਸਕੂਲ ਲੱਗਣਾ, ਉਸ ਟਾਈਮ ਕੋਈ ਵੀ ਇੱਥੇ ਹੁੱਲੜਬਾਜੀ ਵਾਲਾ, ਬੱਚਿਆਂ ਨੂੰ ਤੰਗ ਕਰਨ ਵਾਲਾ ਜਾਂ ਕੋਈ ਬਿਨਾਂ ਗੱਲ ਤੋਂ ਗੇੜੀ ਮਾਰਦਾ, ਉਹ ਇੱਧਰ ਨਾ ਆਵੇ।
ਵੀਰ ਜੀ, ਇੱਕ ਲੋਕਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਅਤੇ ਸੰਸਥਾਵਾਂ ਵੱਲੋਂ ਮਤਲਬ ਹਫਤਾ 10 ਦਿਨ ਇਹ ਐਦਾਂ ਦੇ ਨਾਕੇ ਲਗਾਏ ਜਾਣਗੇ, ਬਾਅਦ ਚ ਕੁਝ ਵੀ ਨਹੀਂ ਕੀਤਾ ਜਾਏਗਾ, ਕੋਈ ਐਦਾਂ ਦਾ ਹੈ?
ਉਹ ਵੇਖੋ ਜੀ, ਜੇ 10 ਦਿਨਾਂ ਦੇ ਵਿੱਚ ਕੋਈ ਸੁਧਰਦਾ ਹੈ, ਚੰਗੀ ਗੱਲ ਹੈ। ਉਦੋਂ ਬਾਅਦ ਆਪਾਂ ਹੋਰ ਵੀ ਕੰਮ ਕਰਨੇ ਆ। ਜਿਹੜੇ ਬੰਦੇ ਹੁੱਲੜਬਾਜੀ ਕਰਨਗੇ, ਉਹ ਸੁਧਰ ਜਾਣਗੇ, ਉਸ ਤੋਂ ਬਾਅਦ ਇਸ ਰੂਟ ਤੇ ਨਾ ਆਉਣਗੇ ਤੇ ਜਿਹੜਾ ਸਮੱਸਿਆ ਦਾ ਹੱਲ ਹੋ ਜਾਏਗਾ ਤੇ ਆਪਾਂ ਨੂੰ ਕੀ ਚਾਹੀਦਾ, ਉਸ ਤੋਂ ਬਾਅਦ ਹੋਰ ਕੰਮ ਕਰਾਂਗੇ। ਔਰ ਕਈ ਫੇਸਬੁੱਕ ਵਿਧਾਨ ਜਿਹੜੇ ਕੋਈ ਪੱਤਰਕਾਰ ਵੀਰ ਇੱਕ, ਉਹ ਪਤਾ ਨਹੀਂ ਕੀ ਨਾਂ ਸੀ ਉਹਦਾ ਯਾਰ, ਕੱਲ ਪਰਸੋਂ ਪੋਸਟ ਜੇ ਪਾਈ ਫਿਰਦਾ ਸੀਗਾ ਵੀ ਇੱਥੇ ਨਹੀਂ ਖੜਨਾ ਚਾਹੀਦਾ ਜਾਂ ਜੋ ਵੀ ਉਹਨੇ ਗੱਲਬਾਤ ਕੀਤੀ ਸੀ, ਮੈਂ ਉਹਨੂੰ ਵੀ ਕਹੂੰਗਾ ਬਾਈ, ਤੁਹਾਡੇ ਮਾਧਿਅਮ ਰਾਹੀਂ ਵੀ ਜੇ ਕਿਸੇ ਨੇ ਚੰਗਾ ਕੰਮ ਨਾ ਕਰਨਾ ਹੋਵੇ ਤੇ ਉਹਨੂੰ ਤੁਸੀਂ ਮਾੜਾ ਨਾ ਕਿਹਾ ਕਰੋ, ਨਾ ਤੁਸੀਂ ਕਰਨਾ, ਨਾ ਕਿਸੇ ਨੂੰ ਕਰਨ ਦਿੰਦੇ ਹੋ, ਕਿਉਂਕਿ ਇੱਥੇ ਹੁਣ 50 ਸਾਡੇ ਵੀਰ ਖੜੇ ਆ, ਸਾਡੇ ਹੋਰ ਸੱਜਣ ਖੜੇ ਆ, ਬਜ਼ੁਰਗ ਭਰਾ ਖੜੇ ਆ, ਸਾਡੇ ਹੋਰ ਵੀ ਵੀਰ ਆਏ ਅੱਜ, ਜਿਹੜੇ ਬੰਦੇ ਸਹਿਯੋਗ ਦੇ ਰਹੇ ਆ। ਚੰਦ ਬੰਦੇ ਜਿਹੜੇ ਇੱਕ ਦੋ ਬੰਦੇ ਹੈਗੇ ਆ ਜਿਹੜੇ ਕਹਿੰਦੇ ਨਹੀਂ, ਉਹਨਾਂ ਨੂੰ ਵੀ ਹੋਣਾ ਚਾਹੀਦਾ ਵੀ ਗਰਾਊਂਡ ਤੇ ਆਣ ਕੇ ਵੇਖੋ ਵੀ ਤੁਹਾਨੂੰ ਕੀ ਪਤਾ ਲੱਗਦਾ ਵੀ ਇੱਥੇ ਕਿੰਨੀਆਂ ਸਮੱਸਿਆ ਨੇ, ਕੀ ਗੱਲਬਾਤ, ਤੁਸੀਂ ਕੀ ਕੀਤਾ ਹੈ?
ਹਾਂਜੀ ਸਰ, ਲਗਾਤਾਰ ਇੱਥੇ ਡਿਊਟੀ ਨਿਭਾ ਰਹੇ ਹੋ, ਸਮਾਜ ਸੇਵੀ ਸੰਸਥਾਵਾਂ ਵੀ ਆ ਰਹੀਆਂ ਲੜਕੀਆਂ ਦੇ ਸਕੂਲ ਦੇ ਬਾਹਰ, ਔਰ 2 ਦਿਨ ਪਹਿਲਾਂ ਜੋ ਮਾਹੌਲ ਸੀ ਤੇ ਅੱਜ ਦੇ ਮਾਹੌਲ 'ਚ ਕੀ ਫਰਕ ਨਜ਼ਰ ਆ ਰਿਹਾ?
ਸਤਿ ਸ੍ਰੀ ਅਕਾਲ ਜੀ। ਮੈਂ Sub Inspector Surajbhan, traffic incharge Jalalabad. SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨੂੰ ਮੁੱਖ ਰੱਖਦੇ ਹੋਏ ਤੇ ਡੀਐਸਪੀ ਸਬ ਡਿਵੀਜ਼ਨ ਜਲਾਲਾਬਾਦ ਦੇ ਹੁਕਮਾਂ ਨੂੰ ਮੁੱਖ ਰੱਖਦੇ ਹੋਏ, ਜਿਹੜਾ ਕਿ ਅਸੀਂ ਆ ਇੱਕ ਮੁਹਿੰਮ ਵਿੱਢੀ ਹੈ ਕੁੜੀਆਂ ਵਾਲੇ ਸਕੂਲ ਕੋਲੇ, ਇਹ ਰੈਗੂਲਰ ਹੀ ਅਸੀਂ ਇਸੇ ਤਰ੍ਹਾਂ ਚਲਾਵਾਂਗੇ ਕਿ ਜਿਹੜੇ ਵੀ ਬੱਚੇ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਕੁਝ ਦਿਨ ਪਹਿਲਾਂ ਇਸ ਇਲਾਕੇ ਦੇ ਜਾਂ ਇਸ ਦੇ ਏਰੀਏ ਦੇ ਦੁਕਾਨਦਾਰਾਂ ਨੇ ਇਹੋ ਹੀ ਵਾਰ-ਵਾਰ ਸ਼ਿਕਾਇਤ ਕਰਦੇ ਸੀ ਕਿ ਜਿਹੜੇ ਬੱਚੇ ਨੇ, ਮੁੰਡੇ ਨੇ ਪਿੰਡਾਂ ਦੇ, ਉਹ ਆ ਕੇ ਇੱਥੇ ਹੁੱਲੜਬਾਜ਼ੀ ਕਰਦੇ ਨੇ। ਵਿੱਚੇ ਸ਼ਹਿਰ ਦੇ ਨੇ, ਵਿੱਚੇ ਹੀ ਪਿੰਡਾਂ ਦੇ ਨੇ। ਇਹ ਨਹੀਂ ਆਪਾਂ ਇਕੱਲੇ ਕਹਿ ਸਕਦੇ ਵੀ ਪਿੰਡਾਂ ਦੇ ਹੀ ਹੋ ਸਕਦੇ ਨੇ ਜਾਂ ਸ਼ਹਿਰ ਦੇ ਹੋ ਸਕਦੇ ਨੇ। ਸਾਡਾ ਸਾਥ ਦੇ ਰਹੇ ਨੇ। ਫਿਰ ਬਾਅਦ ਵਿੱਚ ਕਿਸੇ ਨੂੰ ਇਹ ਨਾ ਗੱਲ ਸੁਣਨੀ ਪੈ ਜੇ ਕਿ ਸਾਡੇ ਬੱਚੇ ਨੂੰ ਕੋਈ ਗਲਤ ਸ਼ਬਦ ਬੋਲਿਆ ਹੈ ਜਾਂ ਮਾਰਿਆ ਕੁੱਟਿਆ। ਇਸ ਲਈ ਤੁਸੀਂ ਦੇਖ ਹੀ ਲਿਆ ਹੋਣਾ ਵੀ ਅੱਜ ਤੋਂ ਤਕਰੀਬਨ ਅੱਜ ਤੀਜਾ ਚੌਥਾ ਦਿਨ ਹੀ ਆਪਾਂ ਨੂੰ ਹੋਇਆ, ਇਹਦੇ ਨਾਲ ਤਕਰੀਬਨ 50% ਦਾ ਫਰਕ ਪੈ ਗਿਆ ਵੀ ਅੱਜ ਜਿਹੜੇ ਬਾਹਰ ਦੇ ਬੱਚੇ ਸੀ ਜਾਂ ਹੁੱਲੜਬਾਜ਼ੀ ਕਰਨ ਵਾਲੇ ਬੱਚੇ ਸੀ, ਅੱਜ ਬਹੁਤ ਘੱਟ ਆਏ ਨੇ। ਇਦਾਂ ਹੀ ਜੇਕਰ ਆਪਾਂ 10-15 ਦਿਨ, 20 ਦਿਨ ਹੋਰ ਚੱਲੇ ਤਾਂ ਤਕਰੀਬਨ ਜਿਹੜੇ ਲੜਕੀਆਂ ਵਾਲੇ ਸਕੂਲ ਦੇ ਲੜਕੀਆਂ ਨੇ, ਬਿਲਕੁਲ ਸੇਫ ਹੋ ਜਾਣਗੀਆਂ। ਕਿਸੇ ਤਰ੍ਹਾਂ ਦੀ ਇਹਦੇ ਦੁਕਾਨਦਾਰਾਂ ਦੀ ਜਾਂ ਸਕੂਲ ਦੇ ਬੱਚਿਆਂ ਦੀ ਇਹ ਗੱਲ ਸੁਣਨ ਨੂੰ ਆਪਾਂ ਨੂੰ ਨਹੀਂ ਮਿਲੇਗੀ ਕਿ ਸਾਨੂੰ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਆ ਰਹੀ।
ਲੱਗਦਾ ਹੈ ਮਾਪਿਆਂ ਨੂੰ ਵੀ ਜਿਹੜਾ ਛੁੱਟੀ ਤੋਂ 10 ਮਿੰਟ ਪਹਿਲਾਂ ਆ ਜਾਣਾ ਚਾਹੀਦਾ ਇੱਥੇ ਲੈਣ ਵਾਸਤੇ।
ਨਾਲ ਹੀ ਅਸੀਂ ਜਿਹੜੇ ਬੱਚੇ ਇੱਥੇ ਪੜ੍ਹਦੇ ਨੇ, ਉਹਨਾਂ ਦੇ ਪੇਰੈਂਟਸ ਨੂੰ ਜਾਂ ਉਹਨਾਂ ਦੇ ਮਾਪਿਆਂ ਨੂੰ ਅਸੀਂ ਇਹੋ ਹੀ ਅਪੀਲ ਕਰਦੇ ਹਾਂ ਵੀ ਛੁੱਟੀ ਟਾਈਮ ਤੋਂ 5-7 ਮਿੰਟ ਪਹਿਲਾਂ ਹੀ ਆਓ, ਕਿ ਜਿਹੜੇ ਬੱਚੇ ਨੇ ਉਹ ਵਿਚਾਰੇ ਦੇਖਦੇ ਰਹਿੰਦੇ ਆ ਵੀ ਸਾਡੇ ਪੇਰੈਂਟਸ ਆਉਣਗੇ ਤਾਂ ਫੇਰ ਹੀ ਜਾਈਏ। ਜਿਨ੍ਹਾਂ ਦੇ ਤੇ ਵੈਨਾਂ ਲੱਗੀਆਂ ਨੇ, ਉਹ ਤਾਂ ਬੱਚੇ ਆਪਣੀਆਂ ਵੈਨਾਂ ਤੇ ਚਲੇ ਜਾਂਦੇ ਨੇ। ਜਿਹੜੇ ਬੱਚਿਆਂ ਨੂੰ ਪੇਰੈਂਟਸ ਲੈਣ ਵਾਸਤੇ ਆਉਂਦੇ ਨੇ, ਉਹ ਛੁੱਟੀ ਟਾਈਮ ਤੋਂ 10 ਮਿੰਟ ਪਹਿਲਾਂ ਹੀ ਆਉਣ, ਜਿਹਦੇ ਨਾਲ ਕਿ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ।